बड़ा सरदार करनैल सिंह जी जो नगर काउंसिल मौर्य प्रधान जी हैं उनको सम्मान चिन्ह दिया जा रहा है काली माता मंदिर को ये प्रधान जी हैं उनको रहे करें हमारे करनैल सिंह जी गीता भवन कमेटी को सम्मान कर रहे हैं तो आए अभी हमको जो इंतजार था वो समय आ चुका है एक वजन वो चलाएंगे पीछे शाम सेवा समिति के जो मेंबर है, वो हैं वो शॉट की तैयारी कर दें और विनती ये रहेगी मेरी पहले कि ये जो ट्रांसफार्मर का एरिया है सभी वजन इस किस साइड पर रहेंगे राहुल भारद्वाज उनका सम्मान किया जा रहा है राहुल भारद्वाज बहुत धन्यवाद मिस्टर निक्ता वो मंच के ऊपर आ जाएं, जिनकी बदल है। ऐसे जो तो साहब उनसे भी मेरी बेनती है कि वो मंच के ऊपर जाएं। डीएस डीएसपी साहब को सम्मान श्री सरासर बालाजी मंडल कर रहा है एस एच ओ साहब ये जो पीछे बगल जा रहे हैं वो स्टेज की तरफ आ जाए विनती है क्योंकि वहाँ पर वो ही जाएंगे जिनको शोर चलाने को सम्मान करेंगे हमारे अशोक बघेल जी आर एस जी इनका बहुत बड़ा योगदान रहा है आर एस एस का करीब पंद्रह दिन से ये श्री राम जी के चरणों में लगे हुए हैं इस उत्सव को कामयाब करने के लिए वाल्मीकि मंदिर सम्मान किया जा रहा है विक्की जी श्याम प्रचार मंडल इनको सम्मान किया जा रहा है जयपंद्र भगवान क्लब आज एक ऐतिहासिक शोभा यात्रा निकाली गई मैं शाम प्रचार मंडल के प्रधान राम कुमार इनका इनके दर्शन कर लीजिए जय पूरे लगे हुए हैं लाल मंडी को राम नहीं बनाने के लिए बढ़िया साहब आज निकाल ले जी हाँ जी साहब साहब मास्टर बढ़िया

ਸੱਯਾ ਯਾਰ ਜਿੱਤਦਾ ਹੈ ਬਹੁਤ ਹੱਦ ਦਾ ਅਰਜਾ 开始 ਹੋ ਚੁਕਾ ਹੈ ਸਤਿਕਾਰ ਦੀ ਰਸਾਇਆ ਸ਼ੁਰੂ ਹੋ ਰਹੀ ਹੈ ਚੋਲਾ ਜਿੰਦਾ ਬਸਰਾ ਮੁਸੀਬਤ ਨਾ ਕਰੇ ਖਗਰਾਂ ਚੋਲਾ ਜਿੰਦਾ ਬਸਰਾ ਮੁਸੀਬਤ ਨਾ ਕਰੇ ਜਿੰਦ Vocês से, है से प्रभु श्री राम से प्रभु बेटा आपने जो अपने घर पे दिए चलाए हैं इसके बारे में आप क्या कहना चाहोगे? आज हमने दिए इसलिए चलाए हैं क्योंकि जो हमारे यूद राम मंदिर बनाया गया है था था। सर। के द्वारा हमें बताया तो गया था तो और आज जो प्रतिष्ठा हुई है रहे तो है। और कब जाओगे पापा के साथ बहुत जल्दी जाएंगे जब भगवान चरण डालो ਬਹਾਦੂ ਫ੍ਰੀਪਕੇ ਝਰਨੇ ਪ੍ਰਭੂ શ્રી ਰਾਮ ਆਏ ਹੈ ਮਗਨ ਸੀ ਹੈ ਸੁਮਨ ਵਰਸੀ ਪ੍ਰਭੂ ਰੂਸ਼ ਮੈਂ ਜਿਹੜੇ ਤੁਹਾਡੇ ਅੱਜ ਮੋੜਵੰਡੀ ਦੇ ਵਿੱਚ ਇਹਨਾਂ ਵੱਡਾ ਪ੍ਰੋਗਰਾਮ ਹੋਇਆ ਜੀ ਤੇ ਸਾਲਾ ਸਰਬਾਲਾ ਜੀ ਕੀਰਤ ਮੰਡਲ ਵੱਲੋਂ ਮਿਠਾਈ ਵੰਡੀ ਜਾ ਰਹੀ ਹੈ ਇਸ ਬਾਰੇ ਤੁਹਾਨੂੰ ਕਹਿਣਾ ਜਾਊਂਗਾ ਜੀ बहुत अच्छी खुशी की बात है हम सबको इस बात की खुशी है तो हमने साथ मिल के खुशी खुशी मनाई है अकेले मेरी नहीं था। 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 एक एक है हम सारी सहेलियों की मेहनत एक सौ इक्कीस दीवे लगाए हैं बाकी मिलके हमारी सहेलियों ने काफी मदद भी की है पिछले पाँच छः दिनों से हम लोग मेहनत करते हैं ਕੁਸੀ ਹੋਤੁਸੀ ਹੋ ਕੇ ਖੁਸ਼ ਹੋ ਕੇ ਮਰਦਮ ਸਲੀ ਲੈ ਗਿਆ ਕਿੰਨਾ ਤੱਕ ਫੈਲਿਓ ਜੀਆਂ ਦੀਵਾਲੀ ਕੀ ਤਰ੍ਹਾਂ ਪੂਜਾ ਕਰੀ ਹੈ ਦੇ ਦੇ ਕੀ ਲੋ ਕਰੋ ਰੋਸ਼ਨ ਨਗਰ ਸਾਰਾ ਮਨਾਓ ਜੀ ਭਰ ਕੇ ਉਤਸਵ ਵੀਰ ਜਿਹੜਾ ਆਰਾਮ ਮੰਦਰ ਦਾ ਪ੍ਰੋਗਰਾਮ ਹੋਇਆ ਜੀ ਇਸ ਵਾਰ ਤੁਹਾਡੇ ਮੋੜ ਮੰਡੀ ਦੇ ਵਿੱਚ ਜਿਹੜੀ ਦੀਵਾਲੀ ਦੀ ਤਰ੍ਹਾਂ ਖੁਸ਼ੀ ਬਣਾਈ ਗਈ ਹੈ ਇਸ ਬਾਰੇ ਤੁਹ ਕੀ ਗੱਲਾਂ ਜਾਊਗੀ ਇਹ ਜਿਵੇਂ ਬਾਲਾ ਜੀ ਸੈਟੀ ਜਿਹੜਾ ਬਾਲਾ ਜੀ ਮੰਡਲਾ ਹੈ ਬਹੁਤ ਵਧੀਆ ਬਰਾਲਾ ਕਰਦੇ ਜੀ ਪਾਣੀ ਦੀ ਸੇਵਾ ਬਹੁਤ ਦੇਰ ਤੋਂ ਕਰ ਰਹੇ ਹੈ। ਬੜੀ ਜਗਾਂਨ ਕਰਦੇ ਹੈ। ਪਿਛਲੇ ਮਹੀਨੇ ਤੋਂ ਹੁਣ ਵੀ ਬਹੁਤ ਮੰਦਰ ਦੇ ਲੱਖ ਬਹੁਤ ਇੰਨੇ ਪ੍ਰੋਗਰਾਮ ਕੀਤੇ ਬਹੁਤ ਚੰਗੇ। ਅੰਡੀੜਾ ਜੀ ਸਾਲਾ ਸਰ ਕੀਰਤਨ ਮੰਡਲ ਵੱਲੋਂ ਮਿਠਾਈ ਵੰਡ ਸਮਾਗੋ ਹੋ ਰਿਹਾ ਜੀ। ਪ੍ਰੰਤਵਚਾ ਦੇ ਕੰਪਲੈਕਸ ਦੇ ਵਿੱਚ ਇਸ ਬਾਰੇ ਉਸ ਕੀ ਕਹਿਣਾ ਜਾਊਂਗੇ ਜੀ ਬਹੁਤ ਬਹੁਤਿਆ ਪ੍ਰੋਗਰਾਮ ਰਿਹਾ ਤੇ ਇਹ ਬਣਾ ਕੇ ਇਸ ਦੇ ਦੌਰਾਨ ਸੀ ਅੱਜ ਛੇ ਤੋਂ ਲੈ ਕੇ ਸ਼ਾਮ ਤੱਕ ਅਸੀਂ ਇਸ ਕੰਮ ਦੇ ਵਿੱਚ ਬਹੁਤ ਜ਼ਿਆਦਾ ਠੀਕ ਹੈ ਭਾਜੜੀ ਜਿਹੜਾ ਬਾਲਾ ਜੀ ਕੀਰਤਨ ਮੰਡਲ ਵੱਲੋਂ ਤੁਹਾਨੂੰ ਮਿਠਾਈ ਦਿੱਤੀ ਗਈ ਹੈ ਠੀਕ ਹੈ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਜਾਊਂਗੇ ਜੀ ਤਾਂ ਬਹੁਤ ਸਿਆਣੇ ਜੀ ਸਿੱਧਾ ਪ੍ਰਦਰਸ਼ਨਾਂ ਦੇ ਲੱਭੇ ਕਿੰਨੇ ਦੀਵ ਲਗਾਏ ਸੀ ਆਪਾਂ ਜੀ 101 ਦੀਵ ਲਗਾਏ ਸੀ ਜੀ ਤੇ ਹੁਣ ਤੁਸੀਂ ਇਹ ਉਧੇ ਜਿਆਦਾ ਤਿਆਰੀ ਕਰ ਰਹੇ ਹੋ ਜੀ ਜਾਣਾ ਜੀ ਅਸੀਂ ਚਲੋ ਜਾਣਾ ਜੀ ਇੱਕ ਵਾਰੀ ਜਾਏ ਤੀਜੀ ਵਾਰੀ ਸੋਚਿਆ ਸੀ ਸੰਕਲਪ ਕੀਤਾ ਹੈ ਵੀ ਜਦੋਂ ਮੰਦਿਰ ਬਣ ਕੇ ਆਉਣਾ ਹੀ ਜਾਣਾ ਠੀਕ ਜੀ ਤੇ ਹੋਈ ਬਰਖਾ ਸੁਧਾਰਸਕੀ अवध के भाग जागे हैं कटी रातें अमावस की कटी रातें अमावस की चरण छोलो सियावर के प्रभु श्री राम आए ਪ੍ਰਧਾਨ ਜੀ ਸੋਡੇ ਮੰਡਲ ਬੰਨਿਓ ਪੂਰੀ ਮੌੜ ਮੰਡੀ ਦੇ ਵਿੱਚ ਦੀਵਾਲੀ ਦਾ ਉਤਸਵ ਮਨਾਇਆ ਗਿਆ ਜੀ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਕੋਨੇ 500 ਸਾਲ ਤੋਂ ਬਾਅਦ ਦੀਵਾਲੀ ਬਣੀ ਹੈ ਹਰ ਸਾਲ ਦੀਵਾਲੀ ਨਹੀਂ ਸੀ ਲੋਕ 500 ਸਾਲ ਦਾ ਇੰਤਜ਼ਾਰ ਕਰ ਰਹੇ ਸੀ ਇਹ ਇੰਤਜ਼ਾਰ ਅਜ਼ੂਰਾ ਹੋਇਆ ਤੇ ਜਿਹੜਾ ਸਾਧ ਸਰਵਾਲਾ ਜੀ ਕੀਰਤਨ ਮੰਗਲਾ ਹੈ ਇਹ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਜਿਹੜਾ 21 ਜੂਨ 31 ਜੂਨ 51 ਜੂਨ 101 2 ਵਜੇ ਹੋਊਗਾ ਉਹਨਾਂ ਦੇ ਘਰ ਸਾਧ ਸਰਵਾਲਾ ਮੰਦਿਰ ਭਗਵਾਨ ਸ਼੍ਰੀ ਰਾਮ ਨੇ ਸਾਨੂੰ ਕਿਹਾ ਸੀ ਮੰਦਿਰ ਨੂੰ ਕਿ ਉਹਨਾਂ ਦੇ ਘਰੇ ਅਸੀਂ ਮਠਾਈ ਭੇਜਣੀ ਹੈ ਤੇ ਭਗਵਾਨ ਸ਼੍ਰੀ ਰਾਮ ਜੀ ਨੇ ਮਠਾਈ ਭੇਜੀ ਹੈ ਅਸੀਂ ਇੱਕ ਤਮਾਦਿਆ ਮੈਂ ਅਸੀਂ ਇੱਕ ਜਰੀ ਸਾਨੂੰ ਤੇ ਸੇਵਾ ਲਈ ਸੀ ਕੋ ਉਹ ਨੂੰ ਅਸੀਂ ਕਰ ਕੰਮ ਤੇ ਬਣ ਗਏ ਜਿਨ੍ਹਾਂ ਨੇ ਸਾਡੇ ਕੋਲ ਨਾਮ ਲਗਵਾਈ ਸੀ ਉਸ ਮੰਡੀ ਦੇ ਵਿੱਚ ਆਰਾਮ ਘਰ ਤੇ ਰਹਿ ਗਏ ਜਿਨ੍ਹਾਂ ਨੇ ਸਾਡੇ ਕੋਲ ਨਾਮ ਨਹੀਂ ਲਿਖਾਈ ਸੀ ਪਰ ਸਾਰੀ ਮੌਂਡ ਮੰਡੀ ਦੇ ਵਿੱਚ ਮਾਣ ਲੱਗੀ ਹੈ ਦੀ ਵੇਸ ਲੱਗੇ ਨੇ 33 33 ਹੋਣ ਜਾਵਗਾ ਇੰਨੇ ਵੱਡੇ ਵੱਡੇ ਉਤਸਵ ਬਣੇ ਨੇ ਜਿਹੜੇ ਕਿ ਇਤਿਹਾਸ ਦੇ ਵਿੱਚ ਆਪ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੇ ਨਹੀਂ ਦੇਖੇ ਭਾਵਨ ਘੜੀ ਆਈ ਹੈ ਮਨਵਾ ਆ ਜਿਹੜਾ ਇਹ ਤੁਸੀਂ 108 ਦੀਵੇ ਨਾਲ ਜੈ ਸ਼੍ਰੀ ਰਾਮ ਲਿਖਿਆ ਜੀ ਇਸ ਵਾਰ ਵਿੱਚ ਕੀ ਗੱਨਾ ਜਾਉਂਗੇ ਜੀ ਤੇ ਜੋ ਤੁਹਾਡੀ ਹਾਲਤ ਬਿੰਨੂ ਪਤਾ ਲੱਗੀ ਹੈ ਜੀ ਤੁਸੀਂ ਪੈਰਲਾਈਜ਼ ਹੋਣ ਦੇ ਬਾਵਜੂਦ ਤੁਸੀਂ ਇਹ ਇੰਨਾ ਵੱਡਾ ਉਤਰਾਲਾ ਕੀਤਾ ਜੀ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ ਸਰ ਨੂੰ ਬਸ ਪ੍ਰੇਮ ਅਰਦਾ ਨਾ ਹੱਥਾ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਮਤਲਬ ਨਾ ਰਾਮ ਰਾਮ ਕਰਦੇ ਤੇ ਪ੍ਰਣ ਪ੍ਰਤੀ ਚੱਕਰਾਣਗੇ ਅਸਵਨ ਇਹ ਵਸੋ ਤੋ ਜੋ ਲੱਗਿਆ ਸੁਭਾ ਦੀ ਨਹੀਂ ਲੱਗਣ ਲੱਗੀ ਤੇ ਕੱਲ ਤੇ ਲੱਤੀ ਮਿਹਨਤੀ ਤੇ ਮਰਦੇ ਵਿੱਚ ਸਾਇ ਵਸਤੂ ਸਿੱਖ ਨਹੀਂ ਸਕਦੇ ਅਸੀਂ ਫ੍ਰੇਮ ਬਹੁਤ ਸੀ ਮੈਨੂੰ ਮੈਂ ਪਹਿਲਾਂ ਵੀ ਮੰਦਰ ਚਾਹ ਪਰ ਸਭ ਕਲੋ ਗੇ ਪੈਰਾਲਾਈਜ਼ ਹੋਣ ਕਰਕੇ ਕਦੇ ਬਸ ਤੇ ਨਿਕਲਦਾ ਜਾਏਗਾ ਮੇਰਾ ਬਹੁਤ ਜ਼ਿਆਦਾ ਜਦ ਪ੍ਰੋਗਰਾਮ ਹੁੰਦਾ ਹੈ ਤਰੋ ਐਵੇਂ ਨਹੀਂ ਪੰਜ ਨਹੀਂ ਤੇ ਜਾਨੋਂ ਦੇਖੇਦੀ ਹੁੰਦੀ ਹੈ ਪ੍ਰਭੂ ਸ਼ੀਰਾਂ ਮ ਆਏ ਹੈ ਅੱਜ ਪਾਈ ਜਨਮ ਹੋ ਗਿਆ 24 ਦੇ ਸ਼ੋਹ ਦੇ ਹੜੇ ਦੇ 30 ਸਾਲ ਸਰ ਮੰਡਲ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ 21 ਕਾਹੀ ਜਾਂ 51 ਕਿਵਿਆਂ ਦਾ ਲਗਾਣਾ ਨੂੰ ਸਨਮਾਨਿਤ ਕਰਨ ਦਾ ਉਪਰਾਲਾ ਕੀਤਾ ਅਸੀਂ ਇਸ ਦੀ ਬਹੁਤ ਹੀ ਖੁਸ਼ੀ ਮਨਾਉਣੇ ਵੀ ਸਾਡੀ ਮੰਡੀ ਦੇ ਵਿੱਚ ਵੀ ਸੰਸਥਾ ਨੇ ਇਹ ਲੋਕਾਂ ਨੂੰ ਦਿਖਾਉਣ ਵਾਸਤੇ ਉਪਰਾਲਾ ਕੀਤਾ ਤੇ ਸਾਡੀ ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਅੱਜ ਸਾਡੇ ਵਾਸਤੇ ਅਸੀਂ ਤਾਂ ਦੇਖ ਦੇਖ ਲਿਆ ਪਰ ਜਿਨ੍ਹਾਂ ਨੇ ਨਹੀਂ ਦੇਖਿਆ ਨਾ ਕੋਈ ਦੇਖ ਸਕਦਾ ਇਸ ਦਿਨ بھائی ਜਨਰਲ ਨੂੰ ਅਸੀਂ ਬਹੁਤ ਹੀ ਧੰਨਵਾਦੀ ਹਾਂ ਖਾਲਸਾ ਸਰ ਮੰਡਲ ਦੇ ਤੇ ਭਾਰਤ ਸਰਕਾਰ ਦੇ ਜੈ ਪ੍ਰਭੂ ਜੈ શ્રી ਰਾਮ ਜੈ ਕਰਾਂ ਯਾਰ ਸਾਹਿਬ ਜਿਹੜਾ ਅੱਜ ਇਹ ਪ੍ਰੋਗਰਾਮ ਤੁਹਾਡੀ ਮੋੜ ਮੰਡੀ ਵਿੱਚ ਕੀਤਾ ਗਿਆ ਜੀ ਤੇ ਸਾਲਾ ਸਾਲ ਪਾਲਾ ਜੀ ਕੀਰਤ ਮੰਡਲ ਕੋਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ ਇਸ ਦੇ ਵਾਰੰਸ਼ ਕੀ ਕਹਿਣਾ ਜਾਊਂਗੇ ਅੱਜ ਬਹੁਤ ਹੀ ਖੁਸ਼ੀ ਦੇ ਪਾਲਾ ਹੈ ਕਿ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਜੋ ਉਜਗੜਿਆ ਵਿੱਚ ਮੰਤਰ ਪੜਿਆ ਹੈ ਜੁਨੇ ਵਿੱਚ ਰਾਮ ਲਲਾ ਦੀ ਪ੍ਰਾਣ ਛੱਤੀ ਕੀਤੀ ਗਈ ਹੈ ਸਮੂਹ ਸੰਤਾਂ ਦੇ ਆਗਮਨ ਦੇ ਨਾਲ ਪੁਰਾਤ ਵੀ ਜਿਵੇਂ ਦੇਸ਼ ਵਿਦੇਸ਼ ਵਿੱਚ ਹੈ ਪੂਰੇ 12 ਕਰੋੜ ਦੇ ਨਾਲ ਸਾਰੇ ਨਾਜ਼ਰੀ ਲੋਕਾਂ ਦੇ ਵਿੱਚ ਜਸ਼ਨ ਦਾ ਮੌਲ ਪਾਏ ਜਾ ਰਿਹਾ ਅੱਜ ਇਸ ਸ਼ਹਿਰ ਦੇ ਵਿੱਚ ਮੌੜ ਮੰਡੀ ਦੇ ਵਿੱਚ ਆਰੀਏ ਇਸ ਸਤਾਮਾ ਦੇ ਸਹਿਜ ਉਹਦੇ ਨਾਸੇ ਬਹੁਤ ਵੱਡਾ ਪ੍ਰਾਲਾ ਇੱਕ ਬਹੁਤ ਸ਼ੋਭਾ ਯਾਤਰਾ ਕੱਢੀ ਗਈ ਪਿਛਲੇ ਲਗਭਗ 15-20 ਦਿਨਾਂ ਤੋਂ ਹਰ ਰੋਜ਼ ਦੇ ਤਰ੍ਹਾਂ ਤੋਂ ਅਸੀਂ ਚੱਲ ਰਹੇ ਸੀ ਇਹਨਾਂ ਵਿੱਚ ਵੀ ਪ੍ਰਵਾਸ ਫੇਰੀਆਂ ਜਾਗੋ ਦੇ ਤੋਂ ਬੱਕ ਬੱਕਾ ਮਹੱਲ ਵਿੱਚੋਂ ਕੱਢਦੇ ਹੋਏ ਸਾਰੀ ਮੰਡੀ ਨੂੰ ਕਾਬੂ ਕੀਤਾ ਸੀ ਅੱਜ ਉਹਨਾਂ ਸੰਸਥਾਵਾਂ ਨੂੰ 6 ਸਾਲਾ ਸਰ ਪਾਲਾ ਜੀ ਕੀਰਤਨ ਮੰਡਲ ਬਣਾਇਆ ਗਿਆ ਬਹੁਤ ਜੀ ਦੇ ਪਾਲਾ ਲੋਕਾਂ ਵਿੱਚ ਭਾਰੀ ਜੋਸ਼ ਤੇ ਉਤਸ਼ਾਹ ਪਾਇਆ ਗਿਆ ਇਸ ਵੰਦ ਦੇ ਵਿੱਚ ਮੋੜ ਮੰਡੀ ਦੇ ਵਿੱਚ ਘਰ ਘਰ ਦੀਵੇ ਲਾਏ ਗਏ ਲੋਕਾਂ ਨੇ ਬਹੁਤ ਦਿਨਾਂ ਪੜਾਕੇ ਹੀ ਪਾਏ ਇਸ ਪ੍ਰਲਖਸ਼ ਦੇ ਵਿੱਚ ਸ਼੍ਰੀ ਸ਼ਾਮ ਮੰਡਲ ਵੱਲੋਂ 108 ਸ਼ਾਟ ਸ਼ਾਟ ਲਗਾ ਕੇ ਚਲਾ ਕੇ ਲੋਕਾਂ ਦੇ ਵਿੱਚ ਜਨੂੰਨ ਪੈਦਾ ਕੀਤਾ ਗਿਆ ਪੀਜੀ ਸਾਲਾ ਸਰਬਾਲਾ ਜੀ ਕੀਰਤ ਮੰਡਲ ਅਤੇ ਸਮਾਜ ਸੇਵਾ ਸੈਟੀ ਜੋ ਹਰ ਸਮੇਂ ਲੋਕਾਂ ਦੀ ਸੇਵਾ ਵਿੱਚ ਤਤਪਰ ਤਿਆਰ ਰਹਿੰਦੀ ਹੈ ਉਹਨਾਂ ਵੱਲੋਂ ਲੋਕਾਂ ਨੂੰ ਮਠਾਈਆਂ ਦੇ ਡੱਬੇ ਵੰਡੇ ਗਏ ਸੰਸਥਾਵਾਂ ਨੂੰ ਸਲਮਾਨਤ ਚਿੱਤੇ ਦਿੱਤੇ ਗਏ ਅਤੇ ਬਹੁਤ ਜੋਸ਼-ਖੋਸ਼ ਨਾਲ ਲੋਕਾਂ ਨੂੰ ਹਰ ਤਰ੍ਹਾਂ ਨਾਲ ਸਾਰ ਸਹੂਤਾ ਦੇ ਕੇ ਲੋਕਾਂ ਨੱਚਦੇ ਮਜਬੂਰ ਕਰ ਦਿੱਤਾ ਗਿਆ ਗगन ਤੱਕ ਫੇ ਜਿਵੇਂ ਕਿ ਉਹ ਇਹ ਸਾਲ ਸਰਕੀਤਰ ਮੰਡਲ ਬਣੇ ਹੋ ਡਾਇਰੈਕਟ ਦੇ ਸੰਬੰਧ ਕੀਤੇ ਗਏ ਆ ਤੁਸੀਂ ਇਸ ਵਾਰ ਕੀ ਕਹਿਣਾ ਚਾਹੋਗੇ ਘਰ ਕੇ ਕੁੱਤਬ ਸਰ ਕਰਾਜੀ ਬ੍ਰਹਮ ਬੋਲੀ ਰਾ ਭਗਤ ਵਾਸੀ ਰਾਜੀ ਦੇ ਪ੍ਰਾਪਸ਼ਟ ਨੂੰ 101 121 131 ਜੀ ਮਿਲਾਈ ਬਣਾਉਣਾ ਹੈ ਤਾਂ ਇਹ ਪਹੁੰਚ ਜਾਏਗਾ ਇਸ ਵੀਡੀਓ ਜਨਰਲ ਨੂੰ ਮਠਾਇਆ ਦਾ ਬਕਸਾ ਆ ਗਿਆ ਹੈ ਇਹ ਸਾਲ ਸਰ ਦਾਪੂ ਵਾਲੇ ਲੋਨ ਦਾ ਦੇਖੋ ਭਾਈ ਜੇ ਗੁਰੂ ਜੀ ਤੁਸੀਂ ਗਏ ਪ੍ਰੋਫਾਈਲ ਕੀਤੇ ਸਾਲ ਸਰ ਕੀਤਰ ਮੰਡਲ ਬਣੇ ਹੋ ਤੁਸੀਂ ਕੋਈ ਅਗਰ ਨਾਮਗਰਾਂ ਦੇ ਸ਼ੰਕਰ ਵਾਇਸੀ ਕਿੰਗਲਵਾਸੀ ਸਲਾਹਕਾਰ ਮੰਡਲ ਦੇ ਚੇਅਰਮੈਨਸ਼ਿਪ ਪ੍ਰੀਤਾਦੀਪਾ ਜੀ ਨੂੰ ਇੱਕ ਬੜਾ ਨਾਮ ਆਦਾ ਤਲਕਾਇਆ ਕਿ ਚਾਹ ਦੇ ਘਾਤੇ ਦਿੱਕਤੀ ਵਾਲਾ ਕੇ ਐਸਰ ਕੁਜੀ ਹੋਰ ਜਿਹੜਾ ਸਲਾਹਕਾਰ ਮੰਡਲ ਬਲੋ ਜਿਹਨਾਂ ਜਿਹਨਾਂ ਰਾਫਤ ਕਰਨੇ ਆਦਾ ਨਾਮ ਖਾਇ ਜੀ ਸਾਰਿਆਂ ਨੂੰ ਸਨਮਾਨ ਦਿੱਤਾ ਲੋਕਾਂ ਦੀ ਭਾਗੀ ਦਾ ਨਾਮ ਪਾਇਆ ਦਿੱਤਾ ਜੈਸ਼ੀ ਪਸਿਆਤੀ ਬਰਸਦੀ ਤੇ ਅਜੇ ਜਿਹੜੇ ਚੌਂਕ ਦੇ ਵਿੱਚ ਆਰਾਮ ਦੀ ਬਿੰਦਿਆ ਜਾਗੇ ਹੈ ਡੈਕੋਰੇਸ਼ਨ ਕਰਵਾਈ ਹੋਈ ਹੈ ਇਸ ਵਾਰ ਤੁਸੀਂ ਕੀ ਕਹਿਣਾ ਚਾਹੋਗੇ ਤੁਹਾਨੂੰ ਪਵੰ ਦੀ ਕਿੰਨੀ ਖੁਸ਼ੀ ਹੋ ਰਹੀ ਹੈ ਇਹ ਐਸ਼ੀ ਨਾ ਹੋਈ ਬਹੁਤ ਜੀ ਬਦਿਆ ਕਮਾਈ ਰਸਦੀ ਤੇ ਹੋਈ ਰਾਮ ਮੰਦਰ ਬਣਿਆ ਕੀ ਬਦਿਆ ਆਵਰ ਕੇ ਭਾਗ ਜਾਗੇ ਹੈ ਤਕੀ ਮੰਨ ਕਰ ਰਿਹਾ ਹੈ ਭਾਈ ਇਸ ਵਾਰ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਕਰੀਬ 9-10 ਦਿਨ ਹੋ ਗਏ ਮੌੜ ਪਿੱਛੇ ਜਨਾਬੀ ਸੰਸਥਾਨਿਕ ਪ੍ਰਭੂਸ਼ਰੀ ਰਾਮ ਜੀ ਦਾ ਜੋ ਮੰਦਿਰ ਦੀ ਸ਼ਿਸ਼ੀ ਵਿੱਚ ਕੋਈ ਕੋਈ ਵੀ ਅਪਰਾਧ ਲੱਗਦਾ। ਬੇਸ਼ੱਕ ਉਹਨਾਂ ਨੇ ਪ੍ਰਵਾਤ ਫੇਰੇ ਗੱਡੀ ਹੈ, ਸ਼ੋਵਾ ਯੰਤਰਾ ਗੱਡੀ ਹੈ, ਸ਼ਕਤ ਗੱਡੀ ਫੁੱਡੀ ਹੈ। ਕਿਸੇ ਨੇ ਲੰਦਰ ਲਾਇਆ ਹੈ। ਮਤਲਬ ਕਹਿਣ ਦਾ ਵੀ ਕੋਈ ਵੀ ਕਿਸੇ ਪ੍ਰਕਾਰ ਦਾ ਉਹਨਾਂ ਨੇ ਇਸ ਕਾਰਜ ਦੇ ਵਿੱਚ ਆਪਣਾ ਹਿੱਸਾ ਪਾਇਆ। ਉਹਨਾਂ ਨੇ ਸਿਮਟ੍ਹਾਈ ਦੇ ਨਾਲ ਸੁਣਵਾਉਣ ਲਈ ਕਿ ਸਤਪਲ ਅਰੋੜਾ ਜੀ ਜੀ ਬੋਰਡ ਵਾਲੇ ਚੌਂਦ ਜਰਮਨੀ ਸ਼ੌਪ ਹੈ। ਇਹ ਵਸਵੇਰੀ ਇਹਨਾਂ ਦੀ ਸਟਾਲ ਦੇਖੀ ਜੀ ਬਸ ਜਿਵੇਂ ਆਪਾਂ ਮਧਰਾ ਬਰੰਦਾਵਨ ਦੇ ਵਿੱਚ ਆਪਾਂ ਸਟਾਲ ਲੱਗੀ ਦੇਖਦੇ ਆ ਇੰਨੀ ਡੈਕੋਰੇਟ ਕੀਤੀ ਹੋਈ ਸੀ ਆ ਜਿਹੜਾ ਚੌਂਕ ਦੇਖ ਰਿਹਾ ਸ਼੍ਰੀ ਰਾਮ ਜੀ ਦਾ ਇਹ ਵੀ ਇਹਨਾਂ ਦੀ ਸੋਚ ਹੈ ਸੋਚ ਕੇ ਅੱਜ ਖੁਸ਼ੀ ਇੰਨੀ ਹੈ ਮੋਰਮਿਗਰੀ ਦੇ ਵਿੱਚ ਕਿ ਹਰ ਬੰਦਾ ਕਹਿੰਦਾ ਵੀ ਪਤਾ ਨਹੀਂ ਕਿਸੇ ਕੀ ਕਰਦੀ ਐ ਸੀ ਤਰਸ ਤੇ ਤੇ ਸੋਚੋ ਨਾ ਅਸੀਂ ਸਤ ਪੌਜੀ ਰੋੜੋਂ ਵਿੱਚ ਇਹ ਸਨਮਾਨ ਕਰ ਰਹੀ ਹੈ ਪ੍ਰਸ਼ਾਦ ਦਿਨ ਹੋਈ ਹੈ ਨਾ ਕੀ ਐਸੀ ਦੀ ਰਾਹ ਆਈ ਹੈ ਸਰਪੰਚ ਨੇ ਇੱਕ ਅਨਾਊਂਸਮੈਂਟ ਕੀਤੀ ਸੀ ਕਿ ਜਿਸ ਨੇ ਵੀ 31 21 51 ਜਾਂ 101 ਦੀ ਵਜਾਇਗਾਏ ਉਹਨਾਂ ਨੂੰ ਅਸੀਂ ਭਗਵਾਨ ਸ਼੍ਰੀ ਰਾਮ ਜੀ ਨੇ ਸਾਨੂੰ ਕਹੇ ਉਹ ਤੋਂ ਸੇਵਾ ਲਈ ਹੈ ਕਿ ਉਹਨਾਂ ਦੇ ਘਰ ਮਠਾਈ ਲਿਖੋ ਉਹ ਆਜ਼ੀਕਰ ਮਠਾਈ ਇਸ ਰਾਤ ਨੂੰ ਇੱਕ ਪਸੀਅਤ ਦੇ ਪ੍ਰੋਗਰਾਮ ਰੱਖਿਆ ਸੀ 108 ਸ਼ੋਟ ਦਾ ਇਹ ਸਾਡੇ ਇੱਕ ਸਿਸਤਾ ਹੈਗੀ ਹੈ ਸ਼੍ਰੀ ਸ਼ਾਮ ਦੇਵਸਮਿਤੀ ਬਸ ਜਾਤੇ ਉਹਦਾਂ ਨੇ ਉਕਾਲਾ ਕੀਤਾ ਸੀ ਕਿ ਇੱਕੋ ਟਾਈਮ 108 ਸ਼ੋਰ ਚਲਾ ਕੇ ਸਤਰੰਗੀ ਸਮਾਰਨ ਕਰਾਂਗੇ ਪਰ ਇੱਥੇ ਇੰਨਾ ਜਨਮ ਇੱਕ ਅਠਨੀ ਕਹਿੰਦਾ ਕਿ ਕਠ ਸ਼ਬਦ ਗਲਤ ਹੋ ਜਾਂਦਾ ਇੱਥੇ ਭਗਤਾਂ ਦਾ ਜਨੂਨ ਤੇ ਇੰਨੀ ਭੜਕ ਜਨਾਂ ਦਾ ਜਨ ਸਮੂਹ ਸੀ ਕਿ ਕੰਟਰੋਲ ਕਰਨਾ ਮੁਸ਼ਕਲ ਹੋ ਗਿਆ ਮੈਨੂੰ ਲੱਗਦਾ ਵੀ ਇਸ ਚੌਂਗ ਦੇ ਵਿੱਚ ਪੱਠ ਪੜ 10000 ਗ੍ਰਾਮ ਪ੍ਰੇਮੀ ਸੀ ਜਿਹੜੇ ਇਸ ਉਸ ਤੋਂ ਦੇਖਣ ਆਏ ਸੀ ਇਸੇ ਚੌਂਗ ਦੇ ਵਿੱਚ ਸਾਲਾ ਸਰ ਮੰਡਲ ਨੇ ਸਾਰੀਆਂ ਸੰਸਥਾਵਾਂ ਨੂੰ ਸੁਲਾਨ ਕੀਤਾ ਤੇ ਇਹ 22 ਜਨਵਰੀ ਦਾ ਦਿਨ ਇਤਿਹਾਸ ਦੇ ਵਿੱਚ ਸ਼ਾਇਦ ਦੁਆਰਾ ਕਿਸੇ ਨੇ ਦੇਖਿਆ ਨਹੀਂ ਨਾ ਹੀ ਸਾਡੇ ਬਜ਼ੁਰਗਾਂ ਨੇ ਦੇਖਿਆ ਹੋਊਗਾ ਤੇ ਅਸੀਂ ਬਹੁਤ ਕਿਸਮਤਵਾਰੀਆਂ ਜਿਨ੍ਹਾਂ ਨੇ ਇਹ ਦਿਨ ਦਿਖਾਤਾ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਨਮਨ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਪੀੜ੍ਹੀ ਨੂੰ ਸਾਡੇ ਬਜ਼ੁਰਗਾਂ ਨੂੰ ਇਹ ਇਤਿਹਾਸ ਕੇ ਦਿਨ ਦਿਖਾਇਆ ਤਿੰਨ ਮੋੜ ਮੰਡੀ ਦੇ ਵਿੱਚ ਸਵੇਰ ਨੂੰ ਦੇਖ ਰਿਹਾ ਕਿ ਲੋਕਾਂ ਦੇ ਪੈਰ ਨਹੀਂ ਖੜ ਰਹੇ ਮੈਂ ਤਾਂ ਸਮਝਦਾ ਐਂ ਲੱਗਦਾ ਵੀ ਲੋਕ ਰਾਤ ਨੂੰ ਪਏ ਵੀ ਨੱਚੀ ਜਾਣਗੇ ਇੰਨੀ ਜ਼ਿਆਦਾ ਖੁਸ਼ੀ ਹੋ ਸੋ ਇਸ ਸ਼ਬਦਾਂ ਦੇ ਨਾਲ ਮੈਂ ਚਾਹੁੰਗਾ ਕਿ ਮੈਂ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸਾਰੇ ਮੰਡੀ ਨਿਵਾਸੀ ਸਾਰੇ ਹਿੰਦੁਸਤਾਨ ਸਾਰੇ ਵਰਦੇ ਰਾਮ ਪ੍ਰੇਮੀਆ ਨੂੰ ਬਹੁਤ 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 ਵਧਾਈ ਹੈ ਸੋ ਜੈ ਸ਼੍ਰੀ ਜੈ ਸ਼੍ਰੀ ਤੇ ਪ੍ਰਾਂਜੀ ਸੀ ਆਉਣ ਵਾਲੀ ਪੀੜ ਨੂੰ ਕੀ ਕਰਾਂਗੇ ਇਸ ਵਾਰੀ ਜੀ ਇਸ ਵਿੱਚ ਸਾਲਾਸਰ ਪਤਲ ਪ੍ਰਲਾ ਕਰਦੇ ਹਨੂਮਾਨ ਜੀ ਦਾ ਪ੍ਰਵਾਤ ਫਰੀ ਕੱਢਦੀ ਹੈ ਉਹ ਬਹੁਤ ਜ਼ਿਆਦਾ ਪ੍ਰਲਾ ਕਰਦਾ ਤੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਸੰਪਰਿਆ ਕਰਨ ਉਹ ਸ਼ਾਂਤ ਰਹੇ ਉਹ ਸਾਰੀਆਂ ਹੀ ਪਾਰਟੀਆਂ ਇਹ ਸਾ ਪ੍ਰੋਗਰਾਮ ਇਸ ਜਨਮ ਦੇ ਵੱਧ ਤੋਂ ਵੱਧ ਭਾਈ ਦੇ ਕੇ ਰਾਮ ਭਗਤਾਂ ਦਾ ਹੌਸਲਾ ਬਣਾਓ ਅਸੇ ਜਿਹੜੇ ਬੱਚੇ ਆਉਣ ਵਾਲੀ ਪੀੜ੍ਹੀ ਹੈ ਜਿੱਤਾਂ ਨੇ ਇਹ ਉਸਰ ਦੇਖ ਲਿਆ ਮੈਂ ਦਾਵਾ ਕਰਦਾ ਆਉਣ ਵਾਲਾ ਟ੍ਰੇਨ ਸਾਡੇ ਤੋਂ ਵੀ ਵਧੀਆ ਇਸ ਸਨਾਤਨ ਸਰ ਹੁੰਦਾ ਪ੍ਰਚਾਰ ਕਰਦਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ